ਲੈ ਬਾਬੇ, ਸੁਬਾਹ ਸੁਬਾਹ ਆਪਾਂ ਆ ਗਏ ਸੀ ਪਤੰਗ ਚੜਾਉਣ ਯਾਰ। ਇਹਦੇ ਜਵਾਕ ਨਾ ਆਪਣੇ ਕੋਠੇ 'ਤੇ ਪਤੰਗ ਚੜਾਈ ਜਾਂਦਾ ਸੀ, ਤਾਂ ਮੈਂ ਇਹਨਾਂ ਨੂੰ ਦੇਖ ਕੇ ਮੈਂ ਕਿਹਾ ਚੱਲ ਆਪਾਂ ਵੀ ਪਤੰਗ ਚੜਾ ਲਈਏ। ਤੇ ਇਹ ਅੱਜ ਸਕੂਲ ਨਹੀਂ ਗਿਆ, ਤੁਹਾਨੂੰ ਦੱਸਾਂ ਮੈਂ ਕਾਹਤੋਂ ਨਹੀਂ ਗਿਆ ਸਕੂਲ? ਇੱਕ ਮਿੰਟ ਦਿਖਾਉਣਾ।
ਆਪਣੇ ਪ੍ਰੋਬਲਮਸ।
ਕੋਈ ਜਿਹੜਾ ਕੰਮ ਉਹ ਕਰੀ ਜਾਂਦੀ।
ਨਾ, ਰਹਿਣ ਦੇ, ਰਹਿਣ ਦੇ।
ਹੈਂ?
ਰਹਿਣ ਦੇ।
ਕਿੱਥੇ ਪਤੰਗ ਤੇਰਾ? ਤੈਨੂੰ ਪਤਾ ਪਤੰਗ ਕਿਉਂ ਚੜਾਏ ਜਾਂਦੇ?
ਹਾਂ।
ਕਿਉਂ ਚੜਾਏ ਜਾਂਦੇ?
ਹੈਂ?
ਕਿਉਂ ਚੜਾਏ ਜਾਂਦੇ?
ਬਸੰਤ ਪੰਚਮੀ ਵੇਲੇ।
ਨਾ, ਕਿਉਂ ਚੜਾਏ ਜਾਂਦੇ ਆ?
ਐਂ ਤਾਂ ਨਹੀਂ ਪਤਾ।
ਪਤਾ ਨਹੀਂ? ਜਾ ਯਾਰ, ਕੱਲ੍ਹ ਨੂੰ ਪੁੱਛ ਕੇ ਆਏਗਾ ਫਿਰ ਗੂਗਲ ਤੋਂ?
ਹਾਂ, ਪੁੱਛ ਕੇ ਆਊਂ ਗੂਗਲ ਨੂੰ।
ਤੇਰੇ ਡੈਡੀ ਕਿੱਧਰ ਗਏ?
ਉਹ ਸਕੂਲ ਆ।
ਸਕੂਲ ਗਏ?
ਹਾਂ।
ਤੂੰ ਨਹੀਂ ਗਿਆ?
ਮੈਨੂੰ ਕੁੱਤੇ ਨੇ ਵੱਢਿਆ ਸੀ, ਤਾਂ ਮੈਂ ਟੀਕਾ ਲਵਾਉਣ ਗਿਆ ਸੀ।
ਕਿੱਥੇ ਓਏ?
ਹੈਂ?
ਕਿੱਥੇ ਵੱਢਿਆ?
ਹਸਪਤਾਲ 'ਚ।
ਨਾ, ਵੱਢਿਆ ਕਿੱਥੇ?
ਆ ਸੀ।
ਹਾਂ।
ਇੱਥੇ ਵੱਢਿਆ।
ਇਹਦਾ ਨਾ ਮੈਂ ਝਰੀਟ ਵਜਾ ਜਾਣ ਕੇ ਕਹਿੰਦਾ ਕੁੱਤੇ ਨੇ ਵੱਢ ਲਿਆ।
ਨਹੀਂ, ਕੁੱਤੇ ਨੇ ਵੱਢਿਆ।
ਕਿੰਨੇ ਟੀਕੇ ਲਾਏ ਹੋਏ?
ਹੱਥ ਤਿੰਨ ਲੱਗੇ ਆ, ਇੱਕ ਰਹਿ ਗਿਆ।
ਇੱਕ ਪਿਆ ਹਜੇ?
ਹਾਂ, ਇੱਕ ਰਹਿ ਗਿਆ।
ਠੀਕ ਹੈ, ਠੀਕ ਹੈ। ਲੈ ਬਾਬੇ, ਹੁਣ ਆਪਾਂ ਆ ਗਏ ਸੀ ਕੀਰਤ ਕੋਲੇ। ਆ ਗਿੰਨੀ ਆ ਬਈ ਸਾਡਾ ਬੰਦਾ, ਇਹ ਪਲੇਅਰ, ਇਹ ਨਾ ਗੇਮ ਚੋਂ ਕੱਢਤਾ ਸੀ ਕਾਫੀ ਦਿਨਾਂ ਤੋਂ, ਤਾਂ ਕਰਕੇ ਦਿਖਿਆ ਨਹੀਂ।
ਕਿੱਧਰ ਜਾਂਦੇ ਹੋ?
ਤੇ ਬਈ ਹੁਣ ਆਪਾਂ ਜਾਂਦੇ ਹਾਂ, ਹੁਣ ਆਪਾਂ ਗੇੜਾ ਕੱਢਣਾ। ਪਾਸ ਹੀ ਆ ਬਈ ਸਾਡਾ ਚਾਚਾ। ਕੀ ਦਿਖਾਵਾਂ? ਉਰੇ ਆ ਓਏ, ਉਰੇ ਆ, ਉਰੇ ਆ। ਗੱਲ ਨਹੀਂ ਸੁਣਦਾ ਤੂੰ? ਬੱਸ ਓਏ, ਬਲੌਗ ਬਣਾਉਣਾ ਤੇਰਾ, ਫੇਮਸ ਹੋ ਜਾਏਗਾ, ਦੇਖ ਲੈ ਗੋਲੇ ਨੂੰ।
ਪਰ ਇਹ ਤਾਂ ਠੀਕ ਆ।
ਅਸੀਂ ਇੱਧਰ ਘੁੰਮਣੇ ਤੇ ਹਾਂ, ਸਾਡਾ ਪਿੰਡ ਆ ਬਈ, ਆ ਪਾਥੀਆਂ ਆ ਘਰ ਆ। ਦੇਖ ਬਈ ਕਿੰਨਾ ਘੈਂਟ ਵਿਊ ਆ ਇੱਥੋਂ ਦਾ।
घर वाले कभी क्या करने को कह देते, कभी क्या। अब मैं इधर दोबारा फिर मोटर पे आया हूँ।
How are you? ਹੁਣ ਅਸੀਂ ਆ ਗਏ ਸੀਗੇ ਖੇਤਾਂ 'ਚ ਤੁਰਨ ਫਿਰਨ ਤੇ ਇੱਥੇ ਬਾਬਾ ਬਲੌਗ the and ਕਰਦੇ ਹਾਂ ਯਾਰ ਅੱਜ। ਆਪਾਂ ਮਿਲਾਂਗੇ ਬਈ ਕੱਲ੍ਹ ਨੂੰ, ਤੇ ਕੱਲ੍ਹ ਨੂੰ ਆਪਾਂ ਕੀਰਤ ਨੂੰ, ਜਸਕੀਰਤ ਨੂੰ ਛੱਡ ਕੇ ਆਉਣਾ ਬਾਈ ਨੂੰ, ਤੇ ਉਹਨੇ ਯਾਰ ਮੋਹਾਲੀ ਜਾਣਾ ਪੜ੍ਹਨ, ਉਹਦੇ ਪ੍ਰੈਕਟੀਕਲ ਪ੍ਰੂਕਟੀਕਲ ਹੈਗਾ। ਤੇ ਚਲੋ ਬਈ, ਕੱਲ੍ਹ ਨੂੰ ਮਿਲਦੇ ਹਾਂ। ਦੇਖੋ ਬਾਬਾ, ਰਾਤ ਨੂੰ ਕਿੰਨਾ ਘੈਂਟ ਵਿਊ ਦਿੰਦਾ ਸਾਡੇ ਪਿੰਡ ਦਾ। ਮਤਲਬ ਹਨਾ, ਠੰਡ ਕਰਕੇ ਥੋੜ੍ਹੀ ਥੋੜ੍ਹੀ ਧੁੰਦ ਜਿਹੀ ਹੋਈ ਪਈ ਆ। ਆਸਮਾਨ ਦੇਖੋ ਕਿੰਨਾ ਘੈਂਟ ਲੱਗ ਰਿਹਾ। ਇਹ ਉਹ CID ਕਰਦੀ ਆ ਹੁਣ।
ਹੈਂ?
ਹੈਂ? ਕਿਵੇਂ?
ਕੀ ਕਰਦੀ ਹੈ?
CID।
CID ਕਰਦੀ।
ਉਹ ਕਰਦੀ ਆ।
ਹਾਂ, ਦੇਖਦੀ ਹੈ ਵੀ ਕਿੱਧਰ ਗਿਆ।
ਤਾਕ ਝਾਕ, ਉਹ ਕੀ ਕਹਿੰਦੇ ਹੁੰਦੇ ਆ, ਪੁੱਛ ਪੜਤਾਲ।
ਹਾਂ, ਕਿੱਧਰ ਗਿਆ ਗਾ, ਐਂ ਵੇਖਦੀ ਆ।
ਰੋਟੀ ਬਣਾ ਲਈ?
ਹਾਂ, ਬਣੀ ਪਈ ਹੈ, ਖਾ ਲੈ।
ਉਹ ਆਪਾਂ ਰੋਟੀ ਲਿਆਏ ਸੀਗੇ ਤੇ ਪਾਣੀ ਰੱਖ ਤਾ ਥੱਲੇ, ਕਿੱਧਰ ਗਿਆ? ਹਾਂ, ਪਾਣੀ ਉਹ ਪਿਆ। ਤੇ ਹੁਣ ਆਪਾਂ ਰੋਟੀ ਖਾਂਦੇ ਹਾਂ। ਇਹ ਹੈਗੀ ਪਤਾ ਨਹੀਂ ਕਾਹਦੀ ਦਾਲ ਆ ਯਾਰ, ਥੱਲੇ ਕੋਈ ਦਿਸ ਤਾਂ ਰਿਹਾ ਨਹੀਂ। ਇੱਕ ਮਿੰਟ। ਇਹ ਬਾਬੇ ਹੈਗੀ ਆ ਆਲੂ ਮਟਰ ਵਿੱਚ ਮਲਾਈ। ਬਾਬਾ, ਘਰ ਦੀ ਰੋਟੀ ਦਾ ਸਵਾਦ ਆ ਜਾਂਦਾ।